ਸਟਰਗਲ ਦੇ ਦੌਰ 'ਚ ਵੀ ਬੰਦਾ ਐ ਸੋਚ ਸਕਦਾ ਕੋਈ ਜਿਹੜਾ ਅੱਜ ਜਿਹੜਾ ਬੰਦਾ ਜਿਹਨੇ ਇੱਕ ਆਮ ਬੇਸਿਕ ਚੀਜ਼ਾਂ, ਘਰ ਚੰਗਾ, ਗੱਡੀ ਚੰਗੀ, ਪਰਿਵਾਰ, ਫੈਮਿਲੀ, ਬੱਚੇ, ਸੈਟਲ ਹੋ ਜਾਣਾ, ਇਹ ਉਦੋਂ ਬਾਅਦ ਬੰਦਾ ਇਸ ਅਵਸਥਾ 'ਚ ਜਾ ਸਕਦਾ ਜਾਂ ਜਦੋਂ ਤੁਸੀਂ ਉਸ ਦੌਰ 'ਚੋਂ ਕਿ ਤੁਸੀਂ ਕਹਿ ਰਹੇ ਹੋ ਕਦੇ ਫਾਦਰ ਭਾਂਡੇ ਮਾਂਜਦੇ ਰਹੇ ਹੈ ਜਾਂ Gurpreet Ghuggi ਹੋਣਾ ਨੇ ਵੀ ਤਾਂ ਬਹੁਤ ਸਟਰਗਲ ਦੇਖਿਆ ਹੋਣਾ, ਕਿ ਮਨ ਦੀ ਅਵਸਥਾ ਉਦੋਂ ਵੀ ਇਹੋ ਜਿਹੀ ਹੋ ਸਕਦੀ ਬੰਦੇ ਦੀ?
ਮੈਂ ਇਸ ਮੈਂ ਕਹਿੰਦਾ ਬਚਪਨ 'ਚ ਸੀਗੀ ਤਾਂ ਅੱਗੇ ਮੇਰੇ ਨਾਲ ਚੱਲੀ ਹੈ ਨਾ ਜੀ। ਅਸੀਂ ਤਾਂ ਜਦੋਂ ਬਹੁਤ ਬੁਰੇ ਵਕਤ ਦੇਖੇ ਨਾ ਜੀ, ਜਦ ਘਰਦਿਆਂ ਨੇ ਕਿਤੋਂ ਵੀ ਨਹੀਂ ਮੰਗਣਾ ਸਿਖਾਇਆ ਕਦੇ, ਤਾਂ ਉਹਨਾਂ ਗੁਰਦੁਆਰੇ ਤੋਂ ਵੀ ਜਾਂ ਗੁਰੂ ਮਹਾਰਾਜ ਤੋਂ, ਪਰਮਾਤਮਾ ਤੋਂ ਐਦਾਂ ਨਹੀਂ ਮੰਗਣਾ ਸਿਖਾਇਆ। ਉਹ ਕਹਿੰਦੇ ਐਨਰਜੀ ਮੰਗਣੀ ਹੈ, ਤਾਕਤ ਮੰਗਣੀ ਹੈ, ਸਦਬੁੱਧੀ ਮੰਗਣੀ ਹੈ।
ਹੂੰ
ਮੈਂ ਅੱਜ ਵੀ ਜਾ ਕੇ ਨਤਮਸਤਕ ਹੋ ਕੇ ਲੇਟ ਕੇ ਸਦਬੁੱਧੀ ਮੰਗਦਾ ਕਿ ਮੇਰੇ ਜ਼ਿਹਨ 'ਚੋਂ ਕਾਬਲੀਅਤ ਬਣਾ ਕੇ ਰੱਖਿਓ ਕਿ ਮੈਂ ਜਿਹੜੇ ਕਾਰੋਬਾਰ 'ਚ ਵੀ ਹਾਂ, ਜਿਹੜਾ ਕੰਮ ਮੈਂ ਕਰ ਰਿਹਾ, ਇਹਨੂੰ ਵਧੀਆ ਕਰਦਾ ਰਵਾਂ, ਲੋਕਾਂ ਨੂੰ ਪਸੰਦ ਆਉਂਦਾ ਰਵਾਂ। ਤੇ ਮਹਾਰਾਜ ਨੇ ਭਾਜੀ ਮੈਂ 90 'ਚ ਮੇਰਾ ਪਹਿਲਾ ਡਰਾਮਾ ਆ ਗਿਆ ਸੀ।
ਬਿਲਕੁਲ।
ਅੱਜ ਮੈਨੂੰ ਕਿੰਨੇ ਸਾਲ ਹੋ ਗਏ, 30-32 ਸਾਲ ਹੋ ਗਏ ਭਾਜੀ ਕੰਮ ਕਰਦੇ ਆ, ਜ਼ਿਆਦਾ ਹੀ ਹੋ ਗਏ ਹੋਣਗੇ। ਤੇ ਅੱਜ ਵੀ ਜੇ ਮੈਂ ਡਿਮਾਂਡ 'ਚ ਹਾਂ, ਇਹਦਾ ਮਤਲਬ ਵਾਹਿਗੁਰੂ ਪਿਆਰ ਤਾਂ ਮੈਨੂੰ ਕਰਦੇ ਆ, ਨਹੀਂ ਤਾਂ ਮੇਰਾ ਕਦੋਂ ਦਾ ਬਿਸਤਰ ਗੋਲ ਹੋ ਜਾਂਦਾ, ਮੈਂ ਕੋਈ ਹੋਰ ਕੰਮ ਕਰ ਰਿਹਾ ਹੁੰਦਾ।
ਹੂੰ।
ਇਹਦਾ ਮਤਲਬ ਮੈਂ ਉਹਨਾਂ ਨੂੰ ਠੀਕ ਤਾਂ ਲੱਗਦਾ।